ਹੈਲੋ, ਸਤਿ ਸ੍ਰੀ ਅਕਾਲ ਗਾਇਜ਼, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਤੇ ਅੱਜ ਆਪਾਂ ਤੁਹਾਨੂੰ ਅੱਜ ਦੇ ਬਲੌਗ ਵਿੱਚ ਦਿਖਾਵਾਂਗੇ ਘਰ ਦੇ ਸਾਰੇ ਕੰਮਕਾਰ। ਆਪਾਂ ਸਵੇਰ 5 ਵਜੇ ਉੱਠੇ ਸੀ। 5 ਵਜੇ ਉੱਠ ਕੇ ਸਭ ਤੋਂ ਪਹਿਲਾਂ ਆਪਾਂ ਪਾਠ ਕੀਤਾ। ਪਾਠ ਕਰਨ ਤੋਂ ਉਪਰੰਤ ਹੁਣ ਆਪਾਂ ਬੱਚਿਆਂ ਲਈ ਬਣਾਉਂਦੇ ਹਾਂ ਚਾਹ। ਸਭ ਤੋਂ ਪਹਿਲਾਂ ਮੈਂ ਚਾਹ ਦੇ ਵਿੱਚ ਪਾਈ ਹੈ ਇਲਾਚੀ ਕੁੱਟ ਕੇ। ਹਾਂਜੀ, ਇਲਾਚੀ ਮੈਂ ਪਾਤੀ ਹੈ ਜੀ। ਪਾਣੀ ਆਪਣਾ ਰਿੱਝਣ ਡਿਆ ਏ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਪੱਤੀ। ਪੱਤੀ ਪਾਉਣ ਤੋਂ ਉਪਰੰਤ ਮੈਂ ਪਾਉਂਗੀ ਜੀ ਇਹਦੇ ਵਿੱਚ ਖੰਡ। ਹੁਣ ਮੈਂ ਪਾਉਂਗੀ ਖੰਡ ਚਾਹ ਦੇ ਹਿਸਾਬ ਨਾਲ, ਜਿੰਨੀ ਆਪਣੀ ਚਾਹ ਹੈ ਉਨੀ ਆਪਾਂ ਪਾਵਾਂਗੇ ਖੰਡ। 2 ਚਮਚ, 3 ਚਮਚ, 4 ਚਮਚ। ਹਾਂਜੀ, ਚਾਹ ਆਪਣੀ ਬਣ ਰਹੀ ਹੈ ਜੀ। ਬਾਅਦ ਵਿੱਚ ਪਾਉਣੀ ਆ ਦੁੱਧ। ਹਾਂਜੀ ਗਾਇਜ਼, ਚਾਹ ਆਪਣੀ ਬਣ ਗਈ ਹੈ ਤੇ ਹੁਣ ਆਪਾਂ ਪਾਉਣ ਲੱਗੇ ਵਿੱਚ ਦੁੱਧ। ਦੇਖਦੇ ਹਾਂ ਕਿੰਨਾ ਦੁੱਧ ਪੈਂਦਾ। ਹਾਂਜੀ, ਚਾਹ ਆਪਣੀ ਰੈਡੀ ਹੈ ਜੀ। ਹਾਂਜੀ ਗਾਇਜ਼, ਜਿੰਨਾ ਚਿਰ ਆਪਣੀ ਚਾਹ ਬਣਦੀ ਹੈ, ਉਬਾਲਾ ਆਉਣ ਡਿਆ, ਓਨਾ ਤੀਕਰ ਆਪਾਂ ਗੁੰਨ ਲੈਂਦੇ ਹਾਂ ਆਟਾ, ਬੱਚੇ ਕਰਨੇ ਨੇ। ਹਾਂਜੀ, ਤੇ ਹੁਣ ਮੈਂ ਗੁੰਨ ਰਹੀ ਹਾਂ ਆਟਾ। ਆਪਾਂ ਨਾਲ ਨਾਲ ਓਨਾ ਚਿਰ ਗੁੰਨ ਲੈਂਦੇ ਹਾਂ ਆਟਾ, ਕਿਉਂਕਿ ਸੁਬਾਹ ਦਾ ਟਾਈਮ ਹੈ ਤੇ ਕੰਮ ਜਿਹੜੇ ਸਾਰੇ ਜਲਦੀ ਜਲਦੀ ਕਰਨੇ। ਨਾਲ ਨਾਲ ਚਾਹ ਬਣ ਜਾਣੀ ਇੱਕ ਸਾਈਡ ਤੇ, ਤੇ ਇੱਕ ਸਾਈਡ ਤੇ ਆਪਣੇ ਆਟਾ ਗੁੱਝ ਜਾਣਾ ਹੈ। ਆਟਾ ਗੁੰਨ ਕੇ ਰੱਖ ਕੇ ਬਾਅਦ ਵਿੱਚ ਆਪਾਂ ਪਾਵਾਂਗੇ ਬੱਚਿਆਂ ਦੀ ਚਾਹ ਠੰਡੀ। ਹਾਂਜੀ ਗਾਇਜ਼, ਆਟਾ ਆਪਾਂ ਗੁੰਨ ਕੇ ਤਿਆਰ ਕਰ ਲਿਆ ਏ। ਆਪਾਂ ਆਟਾ ਢੱਕਤਾ ਏ ਤੇ ਹੁਣ ਆਪਾਂ ਪਾਉਣ ਲੱਗੇ। ਹਾਂਜੀ ਗਾਇਜ਼, ਬੱਚਿਆਂ ਦੀ ਚਾਹ ਆਪਾਂ ਠੰਡੀ ਪਾ ਦੇਣ ਲੱਗੇ ਆਂ ਤੇ ਆਪਣੀ ਚਾਹ ਪਾ ਕੇ ਪੀ ਕੇ ਤੇ ਬਾਅਦ ਵਿੱਚ ਕਰਾਂਗੇ, ਝੋਟੀ ਨੂੰ ਪੱਠੇ ਪਾਵਾਂਗੇ। ਹਾਂਜੀ ਗਾਇਜ਼, ਚਾਹ ਆਪਾਂ ਲੈ ਆਂਦੀ ਹੈ, ਬੱਚੇ ਸੁੱਤੇ ਹੋਏ ਨੇ। ਉੱਠੋ ਖੁਸ਼, ਚਾਹ ਪੀ ਲਓ ਜਲਦੀ। ਤੇ ਇਹ ਵੀ ਸੁੱਤੇ ਹੋਏ ਨੇ ਹੱਲੇ। ਹਾਂਜੀ ਗਾਇਜ਼, ਹੁਣ ਆਪਾਂ ਪੀਣ ਲੱਗੇ ਆ ਚਾਹ, ਆਜੋ ਤੁਸੀਂ ਵੀ ਪੀ ਲਓ। ਹੈਲੋ, ਹਾਂਜੀ ਗਾਇਜ਼, ਚਾਹ ਆਪਾਂ ਪੀ ਲਈ ਹੈ ਸੁਬਾਹ ਦੀ ਤੇ ਹੁਣ ਆਪਾਂ ਪਾਉਣ ਲੱਗੇ ਆ ਝੋਟੀ ਨੂੰ ਪੱਠੇ। ਹਾਂਜੀ, ਝੋਟੀ ਨੂੰ ਪੱਠੇ ਪਾਉਣ ਤੋਂ ਉਪਰੰਤ ਝੋਟੀ ਆਪਾਂ ਪੱਠਿਆਂ ਤੇ ਕਰ ਦੇਣੀ ਹੈ ਜੀ। ਹਾਂਜੀ ਗਾਇਜ਼, ਤੇ ਆਪਾਂ ਪਾਉਣ ਲੱਗੇ ਹਾਂ ਝੋਟੀ ਨੂੰ ਪੱਠੇ। ਪੱਠੇ ਆਪਾਂ ਰਲਾ ਦਾਂਗੇ ਫਿਰ। ਹਾਂਜੀ ਗਾਇਜ਼, ਪੱਠੇ ਆਪਣੇ ਰਲ ਗਏ ਨੇ।
ਹਾਂਜੀ ਗਾਇਜ਼, ਝੋਟੀ ਨੂੰ ਪੱਠੇ ਆਪਾਂ ਪਾ ਲਏ ਨੇ ਤੇ ਆਪਾਂ ਚੁੱਕ ਰਹੇ ਨੇ ਗੋਹਾ ਝੋਟੀ ਦਾ। ਤੇ ਦਸਤਾਨੇ ਆਪਾਂ ਇਸ ਲਈ ਪਾਏ ਹੋਏ ਕਿਉਂਕਿ ਆਪਾਂ ਜੇ ਉਸ ਤਰ੍ਹਾਂ ਚੁੱਕਦੇ ਹਾਂ ਗੋਹਾ ਤੇ ਹੱਥਾਂ 'ਚੋਂ ਸਮੈਲ ਜਿਹੜੀ ਉਹ ਜ਼ਿਆਦਾ ਚਿਰ ਨਹੀਂ ਜਾਂਦੀ, ਤੇ ਆਪਾਂ ਦਸਤਾਨੇ ਪਾਏ ਹੋਏ ਨੇ, ਸਮੈਲ ਵੀ ਨਹੀਂ ਜਿਹੜੀ ਉਹ ਆਉਂਦੀ। ਹਾਂਜੀ ਗਾਇਜ਼, ਤੇ ਗੋਹਾ ਆਪਾਂ ਚੁੱਕ ਲਿਆ ਹੈ ਤੇ ਹੁਣ ਆਪਾਂ ਪਾਥੀਆਂ ਜਿਹੜੀਆਂ ਉਹ ਪੱਥ ਰਹੇ ਹਾਂ। ਪਾਥੀਆਂ ਪੱਥ ਕੇ ਤੇ ਬਾਅਦ ਵਿੱਚ ਆਪਾਂ ਬੱਚਿਆਂ ਨੂੰ ਜਿਹੜਾ ਉਹ ਤਿਆਰ ਕਰਨਾ ਹੈ ਸਕੂਲ ਲਈ ਨਵਾ ਕੇ। ਤੁਸੀਂ ਸਾਰੇ ਜਣੇ ਇਹ ਦੱਸੋ ਕਿ ਸੁਬਾਹ ਕਿਹਨੂੰ ਕਿਹਨੂੰ ਜਿਹੜੇ ਇਹ ਕੰਮ ਜਲਦੀ ਜਲਦੀ ਕਰਨੇ ਪੈਂਦੇ ਆ, ਕਿਉਂਕਿ ਬੱਚਿਆਂ ਦੇ ਲਈ। ਹਾਂਜੀ, ਹੈਂਡ ਵਾਸ਼ ਆਹ ਦੇਖੋ, ਗਲਵਸ ਪਾਉਣ ਦਾ ਫਾਇਦਾ, ਜਿਹੜੇ ਆਪਣੇ ਹੱਥ ਉਹ ਵੀ ਗੰਦੇ ਨਹੀਂ ਹੋਣੇ ਤੇ ਕੰਮ ਵੀ ਆਪਣਾ ਸਾਰਾ ਜਿਹੜਾ ਉਹ ਵਧੀਆ ਤਰੀਕੇ ਨਾਲ ਹੋ ਗਿਆ ਹੈ। ਹਾਂਜੀ ਗਾਇਜ਼, ਪਾਣੀ ਆਪਾਂ ਲੈ ਲਿੱਤਾ ਹੈ ਤੇ ਹੁਣ ਆਪਾਂ ਧੋਣ ਲੱਗੇ ਹਾਂ ਵਿਹੜਾ। ਬੱਚੇ ਨਵਾ ਕੇ ਲੈ ਆਂਦੇ ਨੇ, ਹੁਣ ਬੱਚੇ ਆਪਾਂ ਜਲਦੀ ਜਲਦੀ ਤਿਆਰ ਕਰ ਰਹੇ ਹਾਂ ਸਕੂਲ ਦੇ ਲਈ। ਤੇ ਹੁਣ ਇਹਨਾਂ ਨੂੰ ਯੂਨੀਫਾਰਮ ਪਾ ਕੇ ਤੇ ਬਾਅਦ ਵਿੱਚ ਇਹਨਾਂ ਦੇ ਵਾਹਾਂਗੇ ਆਪਾਂ ਸਿਰ। ਯੂਨੀਫਾਰਮ ਪਾ ਲਈ ਆ, ਖੁਸ਼ ਨੇ ਵੀ ਪਾ ਲਈ ਆ ਤੇ ਗੁਰਸਿਮਰਨ ਨੇ ਵੀ ਪਾ ਲਈ। ਗੁਰਸਿਮਰਨ ਉੱਠੋ। ਗਾਇਜ਼, ਤੇ ਬੱਚੇ ਜਿਹੜੇ ਉਹ ਆਪਾਂ ਜਲਦੀ ਜਲਦੀ ਰੈਡੀ ਕਰਨ ਡਏ ਆ ਕਿਉਂਕਿ ਬੱਚਿਆਂ ਦਾ ਟਾਈਮ 8 ਵਜੇ। ਸਿਮਰਨ ਰੈਡੀ ਹੈ। ਗੁਰਸਿਮਰਨ, ਬਾਏ ਬਾਏ ਕਰ ਦੋ ਗਾਇਜ਼ ਵੀਰੇ ਉਹਨਾਂ ਨੂੰ ਕਿ bye bye guys.
Bye bye guys ਵੀਰੇ।
ਸਾਡੇ ਚੈਨਲ ਨੂੰ ਲਾਈਕ ਕਰੋ।
ਸਾਡੇ ਚੈਨਲ ਨੂੰ ਲਾਈਕ ਕਰੋ ਐਂਡ
ਸ਼ੇਅਰ ਕਰੋ।
ਸ਼ੇਅਰ।
ਗਾਇਜ਼, ਤੇ ਆਪਾਂ ਹੁਣ ਬੱਚਿਆਂ ਦੇ ਸਿਰ ਜਿਹੜੇ ਉਹ ਵਾਹ ਰਹੇ ਨੇ, ਸਿਰ ਵਾਹ ਕੇ ਬੱਚਿਆਂ ਨੂੰ ਰੈਡੀ ਕਰਕੇ ਤੇ ਫਿਰ ਆਪਾਂ ਬੱਚਿਆਂ ਦੀ ਬਣਾਵਾਂਗੇ ਰੋਟੀ।